ਦੋਸਤੋ, ਤਿੰਨ ਵੱਡੀਆਂ ਘਟਨਾਵਾਂ ਤੇ ਗੱਲ ਕਰਦੇ ਹਾਂ ਜਿਨ੍ਹਾਂ ਨੂੰ ਸੁਣ ਕੇ ਹਰ ਕੋਈ ਦੰਗ ਰਹਿ ਜਾਂਦਾ, ਪਰੇਸ਼ਾਨ ਹੋ ਜਾਂਦਾ, ਸੋਚਣ ਵਾਸਤੇ ਮਜਬੂਰ ਹੋ ਜਾਂਦਾ। ਲੋਕਾਂ ਦੇ ਦਿਲ ਦਹਿਲ ਗਏ ਨੇ ਇਹਨਾਂ ਘਟਨਾਵਾਂ ਨੂੰ ਸੁਣ ਕੇ ਕਿ ਆਖਰ ਇਨਸਾਨ ਸੁਰੱਖਿਅਤ ਕਿੱਥੇ ਆ, ਆਪਣੇ ਘਰ ਵਿੱਚ, ਬਾਹਰ, ਕੰਮ ਵਾਲੀ ਥਾਂ ਤੇ ਕਿੱਥੇ ਸੁਰੱਖਿਅਤ ਰਹਿ ਗਿਆ। ਇਹ ਦੋ ਘਟਨਾਵਾਂ ਪੰਜਾਬ ਦੇ ਨਾਲ ਜੁੜੀਆਂ ਹੋਈਆਂ ਤੇ ਇੱਕ ਘਟਨਾ ਰਾਜਸਥਾਨ ਦੇ ਨਾਲ ਜੁੜੀ ਹੋਈ। ਪਹਿਲੀ ਘਟਨਾ ਕਿ ਪਤੀ ਨੇ ਪਤਨੀ ਦਾ ਉਹ ਹਾਲ ਕੀਤਾ, ਉਹ ਹਾਲ ਕੀਤਾ ਕਿ ਪਤਨੀ ਹਸਪੀਟਲ ਦੇ ਅੰਦਰ ਪਹੁੰਚ ਗਈ। ਦੂਸਰੀ ਘਟਨਾ, ਪ੍ਰੇਮੀ ਜਿਹੜਾ ਪ੍ਰੇਮਿਕਾ ਦੇ ਨਾਲ ਪੜ੍ਹਦਾ ਸੀ, ਗੰਗਾਨਗਰ ਤੋਂ ਆਇਆ ਤੇ ਉਹਨੇ ਇਹੋ ਜਿਹੀ ਘਟਨਾ ਨੂੰ ਅੰਜਾਮ ਦਿੱਤਾ ਕਿ ਆਂਢੀ ਗੁਆਂਢੀ ਦੇਖ ਕੇ ਦੰਗ ਰਹਿ ਗਏ। ਤੇ ਤੀਸਰੀ ਘਟਨਾ, ਇੱਕ ਪ੍ਰੇਮੀ ਨੇ ਇਹੋ ਜਿਹਾ ਹੰਗਾਮਾ ਕੀਤਾ, ਇਹੋ ਜਿਹਾ ਹੰਗਾਮਾ ਕੀਤਾ ਕਿ ਵੱਡੀ ਗਿਣਤੀ ਲੋਕ ਮੌਕੇ ਤੇ ਇਕੱਠੇ ਹੋਏ। ਲੋਕ ਤਾਂ ਆਏ ਆਏ, ਪੁਲਿਸ ਵੀ ਭੱਜੀ ਆਈ, ਜੋ ਕੁਝ ਪ੍ਰੇਮੀ ਨੇ ਕੀਤਾ। ਹੁਣ ਤਿੰਨਾਂ ਘਟਨਾਵਾਂ ਤੇ ਵਿਸਥਾਰ ਦੇ ਨਾਲ ਗੱਲ ਕਰਦੇ ਹਾਂ। ਪਹਿਲੀ ਘਟਨਾ, ਇੱਕ ਪਤੀ ਸੁੱਤਾ ਪਿਆ ਸੀ ਘਰ ਦੇ ਅੰਦਰ ਤੇ ਪਤਨੀ ਘਰ ਦੇ ਵਿੱਚ ਝਾੜੂ ਪੋਚਾ ਕਰ ਰਹੀ ਸੀ। ਤਾਂ ਪਤਨੀ ਨੇ ਆਪਣੇ ਪਤੀ ਨੂੰ ਕਿਹਾ ਕਿ ਮੇਰੀ ਤਬੀਅਤ ਕੁਝ ਠੀਕ ਨਹੀਂ ਲੱਗਦੀ ਮੈਨੂੰ ਤੇ ਮੈਂ ਘਰ ਦਾ ਕੰਮ ਜਲਦੀ ਜਲਦੀ ਨਿਪਟਾਣਾ ਏ, ਤਾਂ ਮੈਂ ਇਸ ਕਮਰੇ ਦੀ ਸਫਾਈ ਕਰਨੀ ਆ, ਕਿਰਪਾ ਕਰਕੇ ਤੁਸੀਂ ਬਾਹਰ ਜਾ ਸਕਦੇ ਹੋ। ਤਾਂ ਪਤੀ ਨੂੰ ਗੁੱਸਾ ਆ ਗਿਆ ਕਿਉਂਕਿ ਪਤਨੀ ਨੇ ਆ ਕੇ ਪੱਖਾ ਬੰਦ ਕਰਤਾ। ਹੁਣ ਅੱਜ ਕੱਲ੍ਹ ਜੇ ਪੱਖੇ ਚੱਲਦੇ ਨੇ, ਝਾੜੂ ਤਾਂ ਲੱਗਦਾ ਨਹੀਂ, ਜੇ ਝਾੜੂ ਲਾਉਣਾ, ਸਫਾਈ ਕਰਨੀ ਆ ਤਾਂ ਪੱਖਾ ਬੰਦ ਕਰਨਾ ਪੈਂਦਾ ਕੋਈ ਪੰਜ ਸੱਤ ਮਿੰਟ। ਤਾਂ ਉਹ ਪਤਨੀ ਨੇ ਪੱਖਾ ਬੰਦ ਕਰ ਦਿੱਤਾ। ਪਤੀ ਨੂੰ ਇੰਨਾ ਗੁੱਸਾ ਆਇਆ ਕਿ ਉਹਨੇ ਉਹੀ ਝਾੜੂ, ਉਹੀ ਬੌਂਕਰ ਜਿਹੜੀ ਸੀਗੀ ਕੁੜੀ ਦੇ ਹੱਥ ਵਿੱਚ, ਉਹਦੀ ਪਤਨੀ ਬਾਈ ਸਾਲਾਂ ਦੀ ਉਮਰ ਉਹਦੀ ਦੱਸੀ ਜਾ ਰਹੀ ਆ ਕੁੜੀ ਦੀ, ਤਾਂ ਉਹ ਪਤੀ ਨੇ ਉਹਨੂੰ ਉਸੇ ਹੀ ਬੌਂਕਰਾਂ ਦੇ ਨਾਲ ਇੰਨਾ ਜ਼ਿਆਦਾ ਕੁੱਟਿਆ ਝਾੜੂ ਦੇ ਨਾਲ ਕਿ ਕੁੜੀ ਦੀ ਹਾਲਤ ਮਰਨਾਊ ਹੋ ਗਈ। ਕੁੜੀ ਨੂੰ ਹਸਪੀਟਲ ਦੇ ਅੰਦਰ ਦਾਖਲ ਕਰਾਉਣਾ ਪਿਆ। ਤੇ ਕੁੜੀ ਦੇ ਭਰਾ ਦਾ ਕਹਿਣਾ ਕਿ ਪਹਿਲਾਂ ਵੀ ਜਿਹੜਾ ਸਾਡਾ ਜਵਾਈ ਆ, ਦੋ ਹਜ਼ਾਰ ਸੋਲਾਂ ਦੇ ਵਿੱਚ ਸਾਡੀ ਭੈਣ ਦਾ ਵਿਆਹ ਹੋਇਆ ਸੀ ਤੇ ਜਿਹੜਾ ਜਵਾਈ ਆ ਇਹ ਇਹ ਤੰਗ ਪਰੇਸ਼ਾਨ ਕਰਦਾ ਰਹਿੰਦਾ ਸੀ, ਜਿਹਦੇ ਕਰਕੇ ਪਹਿਲਾਂ ਵੀ ਸਾਡੀ ਭੈਣ ਇੱਕ ਵਾਰੀ ਚਲੀ ਗਈ, ਸਾਡੇ ਕੋਲ ਆ ਗਈ ਸੀ, ਫਿਰ ਸੁਲ੍ਹਾ ਸਫਾਈ ਕਰਕੇ ਕਹਿੰਦਾ ਇਹ ਘਰ ਵਾਪਸ ਆਈ ਸੀ ਤੇ ਹੁਣ ਥੋੜ੍ਹੇ ਟਾਈਮ ਤੋਂ ਇੱਥੇ ਰਹਿ ਰਹੀ ਸੀ। ਤਾਂ ਹੁਣ ਫੇਰ ਪਤੀ ਨੇ ਉਹਨੂੰ ਉਹਦੇ ਤੇ ਇੰਨਾ ਜ਼ਿਆਦਾ ਤਸ਼ੱਦਦ ਕੀਤਾ ਕਿ ਉਹਨੂੰ ਮਰਨਾਊ ਕਰਕੇ ਸੁੱਟ ਦਿੱਤਾ ਤੇ ਹੁਣ ਇਸ ਵਕਤ ਜਿਹੜੀ ਉਹਦੀ ਪਤਨੀ ਆ ਹਸਪੀਟਲ ਦੇ ਅੰਦਰ ਦਾਖਲ ਆ। ਦੱਸ ਇਹ ਇਹ ਜਿਹੜੀ ਘਟਨਾ ਇਹ ਰਾਜਸਥਾਨ ਦੇ ਚੂਰੂ ਤੋਂ ਸਾਹਮਣੇ ਆਈ ਆ। ਦੇਖੋ, ਗੁੱਸਾ ਕਿੰਨੀ ਗੰਦੀ ਚੀਜ਼ ਆ। ਜੇ ਦੋ ਮਿੰਟ ਪੱਖਾ ਬੰਦ ਹੋ ਜਾਂਦਾ ਤਾਂ ਫੇਰ ਕੀ ਹੋਣਾ ਸੀ, ਫੇਰ ਕਿਹੜੀ ਗੱਲ ਹੋ ਜਾਣੀ ਸੀ? ਮੰਨ ਲਓ ਘਰੇ ਸਫਾਈ ਇੱਕ ਜਣਾ ਕਰ ਰਿਹਾ ਤਾਂ ਦੋ ਮਿੰਟ ਪੱਖਾ ਬੰਦ ਵੀ ਹੋ ਜੂ ਤਾਂ ਤਾਂ ਕੀ ਹੋ ਜੂ? ਇਹ ਜੇ ਫਿਰ ਤੁਹਾਨੂੰ ਨਹੀਂ ਮਨਜ਼ੂਰ ਤਾਂ ਉਹਨੂੰ ਕਹਿ ਦਿਓ ਭਾਈ ਤੂੰ ਬਾਹਰ ਜਾ, ਪੱਖਾ ਬੰਦ ਨਾ ਕਰ, ਮੈਂ ਤਾਂ ਸੌਣਾ ਹੀ ਆ। ਪਰ ਇਹ ਕੀ ਗੱਲ ਕਿ ਤੁਸੀਂ ਇੰਨਾ ਹੀ ਗੁੱਸੇ ਦੇ ਵਿੱਚ ਆ ਜਾਓ।
ਕਿ ਅਗਲੇ ਨੂੰ ਮਾਰ ਹੀ ਮੁਕਾਓ। ਜਿਹੜੀ ਹੁਣ ਦੂਸਰੀ ਘਟਨਾ ਉਹ ਇਹ ਆ, ਇਹ ਘਟਨਾ ਬਠਿੰਡਾ ਦੇ ਵਿੱਚ ਵਾਪਰੀ ਆ। ਦੱਸਿਆ ਜਾ ਰਿਹਾ ਕਿ ਬਠਿੰਡਾ ਤੋਂ ਇੱਕ ਲੜਕੀ ਗੰਗਾਨਗਰ ਪੜ੍ਹਦੀ ਸੀ। ਗੰਗਾਨਗਰ ਉਹਦੇ ਨਾਲ ਇੱਕ ਲੜਕਾ ਪੜ੍ਹਦਾ ਸੀ। ਲੜਕੀ ਦੀ ਉਮਰ ਸਤਾਰਾਂ ਸਾਲ ਦੱਸੀ ਜਾ ਰਹੀ ਹੈ, ਜਿਹੜੀ ਪਲੱਸ ਟੂ ਕਰਕੇ ਆਈ ਆ ਉੱਥੋਂ ਗੰਗਾਨਗਰ ਤੋਂ। ਤਾਂ ਉਹਦਾ ਉੱਥੇ ਕੋਈ ਲੜਕਾ ਸੀ, ਉਹ ਕੁੜੀ ਨੂੰ ਪਿਆਰ ਕਰਦਾ ਸੀ। ਕੁੜੀ ਨੂੰ ਸ਼ਾਇਦ ਉਹਦਾ ਰਿਸ਼ਤਾ ਮਨਜ਼ੂਰ ਨਹੀਂ ਸੀ, ਇਸੇ ਕਰਕੇ ਉਹ ਗੰਗਾਨਗਰ ਛੱਡ ਕੇ ਬਠਿੰਡਾ ਵਾਪਸ ਆ ਗਈ ਸੀ। ਤਾਂ ਉਹ ਲੜਕਾ ਗੰਗਾਨਗਰ ਤੋਂ ਬਠਿੰਡਾ ਆਉਂਦਾ ਏ, ਰਿਵਾਲਵਰ ਲੈ ਕੇ ਆਉਂਦਾ ਏ, ਤਾਂ ਆ ਕੇ ਉਹ ਕੁੜੀ ਦੇ ਘਰ ਅੰਦਰ ਐਂਟਰ ਹੁੰਦਾ। ਕੁੜੀ ਘਰ ਇਕੱਲੀ ਸੀ ਸ਼ਾਇਦ, ਉਹਨੇ ਕੁੜੀ ਦੇ ਉੱਪਰ ਗੋਲੀਆਂ ਚਲਾਈਆਂ, ਕੁੜੀ ਨੂੰ ਜ਼ਖਮੀ ਕਰ ਦਿੱਤਾ। ਕੁੜੀ ਹਸਪੀਟਲ ਦੇ ਅੰਦਰ ਜ਼ਿੰਦਗੀ ਮੌਤ ਦੀ ਲੜਾਈ ਲੜ ਰਹੀ ਆ। ਤਾਂ ਜਿਹੜਾ ਮੁੰਡਾ ਏ ਉਹਨੇ ਖੁਦ ਨੂੰ ਵੀ ਫਿਰ ਗੋਲੀ ਮਾਰ ਲਈ, ਗੋਲੀ ਮਾਰ ਕੇ ਆਪਣੇ ਆਪ ਨੂੰ ਵੀ ਮੌਤ ਦੇ ਘਾਟ ਉਤਾਰ ਦਿੱਤਾ। ਦੱਸਿਆ ਜਾ ਰਿਹਾ ਕਿ ਇਹ ਮਾਮਲਾ ਇੱਕ ਤਰਫਾ ਪਿਆਰ ਦਾ। ਬਾਕੀ ਪੁਲਿਸ ਇਸ ਪੂਰੇ ਮਾਮਲੇ ਵਿੱਚ ਇਨਵੈਸਟੀਗੇਸ਼ਨ ਕਰ ਰਹੀ ਆ ਕਿ ਆਖਰ ਇਹ ਮੁੰਡੇ ਨੇ ਇਸ ਘਟਨਾ ਨੂੰ ਕਿਉਂ ਅੰਜਾਮ ਦਿੱਤਾ, ਕਿ ਵਾਕਈ ਇਹ ਦੋਨੇ ਇੱਕ ਦੂਜੇ ਨੂੰ ਪਿਆਰ ਕਰਦੇ ਸੀ ਜਾਂ ਮੁੰਡਾ ਇਕੱਲਾ ਇਹਨੂੰ ਪਿਆਰ ਕਰਦਾ ਸੀ, ਕੀ ਕਾਰਨ ਰਿਹਾ ਇਸ ਮੁੰਡੇ ਨੇ ਇਸ ਕੁੜੀ ਨੂੰ ਮੌਤ ਦੇ ਘਾਟ ਕਿਉਂ ਉਤਾਰਿਆ, ਕੀ ਇਸੇ ਮੁੰਡੇ ਨੇ ਇਸ ਕੁੜੀ ਨੂੰ ਮੌਤ ਦੇ ਘਾਟ ਉਤਾਰਿਆ ਜਾਂ ਕੋਈ ਹੋਰ ਘਟਨਾ ਵਾਪਰੀ ਆ। ਗਲੀ ਵਾਲਿਆਂ ਦਾ, ਆਂਢ ਗੁਆਂਢ ਦਾ ਕਹਿਣਾ ਹੈ ਕਿ ਜਦੋਂ ਘਰ ਦੇ ਅੰਦਰ ਗੋਲੀਆਂ ਚੱਲੀਆਂ, ਸਾਨੂੰ ਗੋਲੀਆਂ ਦੀ ਆਵਾਜ਼ ਆਈ ਤੇ ਆਂਢ ਗੁਆਂਢ ਭੱਜ ਕੇ ਘਰ ਆਇਆ। ਜਦੋਂ ਉਹਨਾਂ ਨੇ ਦੇਖਿਆ ਤਾਂ ਉੱਥੇ ਉਹਨਾਂ ਨੇ ਜੋ ਦੇਖਿਆ ਹੈਰਾਨ ਰਹਿ ਗਏ। ਪੁਲਿਸ ਨੂੰ ਫੋਨ ਕੀਤਾ, ਪੁਲਿਸ ਮੌਕੇ ਤੇ ਆਈ, ਪੁਲਿਸ ਨੇ ਦੋਵੇਂ ਲਾਸ਼ਾਂ ਨੂੰ ਕਬਜ਼ੇ ਦੇ ਵਿੱਚ ਲਿਆ, ਪੋਸਟਮਾਰਟਮ ਵਾਸਤੇ ਭੇਜ ਦਿੱਤਾ ਤੇ ਇਸ ਪੂਰੇ ਮਾਮਲੇ ਦੀ ਇਨਵੈਸਟੀਗੇਸ਼ਨ ਕਰਨਾ ਸ਼ੁਰੂ ਕਰ ਦਿੱਤਾ। ਤੇ ਜਿਹੜਾ ਹੁਣ ਤੀਸਰਾ ਮਾਮਲਾ ਉਹ ਜਗਰਾਉਂ ਦੇ ਵਿੱਚ ਵਾਪਰਿਆ। ਦੱਸਿਆ ਜਾ ਰਿਹਾ ਕਿ ਜਗਰਾਉਂ ਦਾ ਕੋਈ ਅਨਾਰਕਲੀ ਬਾਜ਼ਾਰ ਆ, ਉਹਦੇ ਵਿੱਚ ਇੱਕ ਲੜਕੀ ਦੁਕਾਨ ਤੇ, ਸ਼ਾਇਦ ਉਹ ਕਿਸੇ ਤੇ ਕੰਮ ਕਰਦੀ ਸੀ ਕੱਪੜੇ ਵਾਲੀ ਦੁਕਾਨ ਤੇ, ਉੱਥੇ ਇੱਕ ਲੜਕਾ ਆਉਂਦਾ ਏ ਜਿਹੜਾ ਸ਼ਾਇਦ ਉਸ ਲੜਕੀ ਦੇ ਪਿੰਡ ਦਾ ਹੀ ਆ ਜਾਂ ਪਾਸੇ ਦਾ, ਇਹ ਨਹੀਂ ਮੈਨੂੰ ਪਤਾ। ਤਾਂ ਉਹ ਲੜਕਾ ਆਉਂਦਾ ਏ, ਲੜਕੀ ਦੇ ਨਾਲ ਉਹ ਵੀ ਇੱਕ ਤਰਫਾ ਮੁਹੱਬਤ ਦੀ ਗੱਲ ਕਹੀ ਜਾਂਦੀ ਆ ਕਿ ਲੜਕੀ ਦੇ ਨਾਲ ਉਹਦਾ ਲੜਾਈ ਝਗੜਾ ਹੁੰਦਾ ਏ। ਉਹ ਉਹਨੂੰ ਕਹਿੰਦਾ ਕਿ ਜਾਂ ਮੈਨੂੰ ਹਾਂ ਕਰ ਜਾਂ ਨਾ ਕਰ। ਤਾਂ ਉਹ ਲੜਕਾ ਆਪਦੇ ਹੱਥ ਵਿੱਚ ਕੈਂਚੀਆਂ ਫੜ ਕੇ ਲੈ ਕੇ ਆਉਂਦਾ ਕਿ ਜੇਕਰ ਕੋਈ ਸਾਡੇ ਵਿੱਚ ਆਇਆ ਤਾਂ ਮੈਂ ਕੈਂਚੀ ਮਾਰ ਦੂੰਗਾ। ਦੁਕਾਨ ਵਾਲੇ ਜਿਹੜੇ ਵਿਰੋਧ ਕਰਦੇ ਆ ਕਿ ਤੂੰ ਕਿਹੋ ਜਿਹੀਆਂ ਹਰਕਤਾਂ ਕਰਦਾ ਇਸ ਕੁੜੀ ਦੇ ਨਾਲ, ਦੁਕਾਨ ਵਾਲਿਆਂ ਦਾ ਤੇ ਹੋਰ ਲੋਕਾਂ ਦਾ ਉੱਥੇ ਕਹਿਣਾ ਕਿ ਪਹਿਲਾਂ ਵੀ ਇਹ ਕੁੜੀ ਨੂੰ ਤੰਗ ਪਰੇਸ਼ਾਨ ਕਰਦਾ ਸੀ, ਪਹਿਲਾਂ ਵੀ ਇਹਨਾਂ ਦਾ ਮਾਮਲਾ ਪਿੰਡ ਦੇ ਸਰਪੰਚ ਨੇ ਸੁਲਝਾਇਆ ਸੀ ਵਿੱਚ ਪੈ ਕੇ। ਤਾਂ ਹੁਣ ਫੇਰ ਜਿਹੜਾ ਉਹ ਲੜਕਾ ਕੋਈ ਨਸ਼ਾ ਕਰਕੇ ਆਇਆ ਸੀ ਦੁਕਾਨ ਤੇ, ਨਸ਼ਾ ਕਰਕੇ ਉਹ ਫੇਰ ਦੁਕਾਨ ਦੇ ਉੱਪਰ ਆ ਗਿਆ ਤੇ ਫੇਰ ਲੜਕੀ ਨੂੰ ਤੰਗ ਪਰੇਸ਼ਾਨ ਕਰ ਕੀਤਾ ਉਹਨੇ। ਤਾਂ ਜਦੋਂ ਦੁਕਾਨ ਵਾਲਿਆਂ ਨੇ ਰੋਕਣ ਦੀ ਕੋਸ਼ਿਸ਼ ਕੀਤੀ ਤਾਂ ਉਹ ਉੱਥੇ ਹੀ ਬੈਠ ਜਾਂਦਾ ਕਿ ਜੇਕਰ ਕੋਈ ਮੇਰੇ ਨੇੜੇ ਆਇਆ ਤਾਂ ਮੈਂ ਕੈਂਚੀਆਂ ਮਾਰੂੰਗਾ, ਨਾਲੇ ਨਹੀਂ ਤਾਂ ਮੈਂ ਆਪਦੇ ਆਪ ਨੂੰ ਖਤਮ ਕਰੂੰਗਾ ਜਾਂ ਫਿਰ ਮੈਂ ਤੁਹਾਡੇ ਤੇ ਵਾਰ ਕਰੂੰਗਾ। ਇਵੇਂ ਕਰਕੇ ਉਹ ਲੜਕਾ ਧਮਕੀਆਂ ਦੇਣ ਲੱਗਾ। ਇੰਨੇ ਨੂੰ ਜਿਹੜੇ ਬਾਕੀ ਦੁਕਾਨਾਂ ਵਾਲੇ ਸੀ, ਸ਼ਹਿਰ ਦੇ ਲੋਕ ਸੀ, ਉਹ ਵੀ ਇਕੱਠੇ ਹੋਣੇ ਸ਼ੁਰੂ ਹੋ ਕੇ ਉਹਨਾਂ ਨੇ ਉਹ ਲੜਕੇ ਨੂੰ ਸਮਝਾਉਣ ਦੀ ਕੋਸ਼ਿਸ਼ ਕੀਤੀ, ਪਰ ਦੱਸਿਆ ਜਾ ਰਿਹਾ ਕਿ ਉਹ ਲੜਕਾ ਨਸ਼ੇ ਦੀ ਹਾਲਤ ਵਿੱਚ ਸੀ, ਉਹਨੇ ਕਿਸੇ ਦੀ ਨਹੀਂ ਸੁਣੀ।
ਤਾਂ ਫੇਰ ਜਿਹੜੇ ਆਸੇ-ਪਾਸੇ ਤੋਂ ਲੋਕ ਸੀ, ਉਹਨਾਂ ਨੇ ਕੁੜੀ ਦੇ ਘਰ ਫੋਨ ਕਰ ਦਿੱਤਾ। ਕੁੜੀ ਦੇ ਮਾਪੇ ਆਏ, ਉਹਦੇ ਭਰਾ ਭਰੂ ਆਏ ਹੋਣੇ ਆ, ਤਾਂ ਉਹਨਾਂ ਨੇ ਆ ਕੇ ਮੁੰਡੇ ਦੀ ਕੁੱਟਮਾਰ ਵੀ ਦੱਸਿਆ ਜਾ ਰਿਹਾ ਕੀਤੀ ਆ। ਤਾਂ ਫਿਰ ਮੌਕੇ ਤੇ ਪੁਲਿਸ ਵੀ ਪਹੁੰਚੀ ਆ। ਪੁਲਿਸ ਨੇ ਉਸ ਮੁੰਡੇ ਨੂੰ ਅਰੈਸਟ ਕੀਤਾ। ਅਰੈਸਟ ਕਰਕੇ ਪੁਲਿਸ ਥਾਣੇ ਲੈ ਗਈ ਆ। ਹੁਣ ਪੁਲਿਸ ਇਸ ਪੂਰੇ ਮਾਮਲੇ ਤੇ ਅਗਲੀ ਕਾਰਵਾਈ ਕਰੂਗੀ, ਜੋ ਵੀ ਬਣਦੀ ਹੋਈ ਕਾਰਵਾਈ ਕਰੂਗੀ, ਇਸ ਮਾਮਲੇ ਦੀ ਇਨਵੈਸਟੀਗੇਸ਼ਨ ਕਰੂਗੀ। ਬੇਹੱਦ ਖਤਰਨਾਕ ਤੇ ਦਿਲ ਨੂੰ ਦਹਿਲਾ ਦੇਣ ਵਾਲੀਆਂ ਇਹ ਜਿਹੜੀਆਂ ਘਟਨਾਵਾਂ ਨੇ ਤਿੰਨ ਵਾਪਰੀਆਂ, ਕਿ ਨਿੱਕੀ ਨਿੱਕੀ ਗੱਲ ਤੋਂ ਸਾਡੇ ਜਿਹੜਾ ਸਾਡੇ ਮਨ ਦੇ ਅੰਦਰ ਨਾ ਸਬਰ ਰਹਿ ਗਿਆ, ਨਾ ਸਹਿਣਸ਼ੀਲਤਾ ਰਹਿ ਗਈ ਆ ਤੇ ਗੁੱਸਾ ਸਾਡਾ ਵੱਟ ਤੇ ਹੀ ਪਿਆ, ਜਿਹਦੇ ਕਰਕੇ ਇਹ ਐਡੀਆਂ ਐਡੀਆਂ ਵੱਡੀਆਂ ਘਟਨਾਵਾਂ ਸਾਡੇ ਸਮਾਜ ਵਿੱਚ ਵਾਪਰ ਜਾਂਦੀਆਂ ਨੇ। ਗੱਲ ਨਿੱਕੀ ਜਿਹੀ ਹੁੰਦੀ ਆ, ਜਿਵੇਂ ਉਹ ਝਾੜੂ ਲਾਉਣ ਵਾਲੀ ਗੱਲ ਆ, ਗੱਲ ਕਿੱਡੀ ਕੁ ਸੀ, ਕੁਝ ਵੀ ਨਹੀਂ, ਦੋਵਾਂ ਵਿੱਚੋਂ ਇੱਕ ਜਾਣਾ ਵੀ ਸਬਰ ਵਾਲਾ ਹੁੰਦਾ ਤਾਂ ਐਡੀ ਵੱਡੀ ਘਟਨਾ ਵਾਪਰਨੀ ਨਹੀਂ ਸੀਗੀ। ਤਾਂ ਉਹ ਮਤਲਬ ਗੁੱਸੇ ਨੇ ਇਹੋ ਜਿਹਾ ਕੁਝ ਕਰਵਾਇਆ ਕਿ ਉਹਨੇ ਕੁੱਟ-ਕੁੱਟ ਕੇ ਘਰ ਵਾਲੀ ਮਰਨਾਊ ਕਰਤੀ ਤੇ ਉਹ ਹਸਪੀਟਲ ਦੇ ਅੰਦਰ ਜ਼ਿੰਦਗੀ ਤੇ ਮੌਤ ਦੀ ਲੜਾਈ ਲੜ ਰਹੀ ਆ। ਹੁਣ ਜਿਹੜਾ ਦੂਸਰਾ ਮਾਮਲਾ ਲਵ ਪਿਆਰ ਦਾ, ਸਤਾਰਾਂ ਸਾਲਾਂ ਦੀ ਕੁੜੀ ਨੂੰ ਬਾਈ ਸਾਲਾਂ ਦੇ ਮੁੰਡੇ ਨੇ ਮੌਤ ਦੇ ਘਾਟ ਉਤਾਰ ਦਿੱਤਾ। ਪਹਿਲੀ ਗੱਲ ਤਾਂ ਉਹਨਾਂ ਦੋਵਾਂ ਤੋਂ ਕੋਈ ਉਮਰ ਛੋਟੀ ਹੈ, ਜੇ ਕੁੜੀ ਦੀ ਤਾਂ ਬਹੁਤ ਹੀ ਜ਼ਿਆਦਾ ਛੋਟੀ ਹੈ ਤੇ ਮੁੰਡੇ ਦੀ ਵੀ ਉਮਰ ਕੁਝ ਵੀ ਨਹੀਂ, ਬਾਈ ਸਾਲ ਦੀ ਉਮਰ ਆ। ਕੋਈ ਸਮਝਦਾਰੀ ਹੁੰਦੀ ਨਹੀਂ ਕਿ ਅੱਜ ਕੱਲ੍ਹ ਦੇ ਸਮੇਂ ਵਿੱਚ ਤਾਂ ਕਾਫੀ ਜ਼ਿਆਦਾ ਇਮੈਚੁਰ ਨੇ ਬੱਚੇ ਬਾਈ ਸਾਲ ਦੀ ਉਮਰ ਵਿੱਚ। ਤਾਂ ਉਸ ਮੁੰਡੇ ਨੂੰ ਗੁੱਸਾ ਆਇਆ ਕਿ ਹਾਂ, ਇਹ ਮੈਨੂੰ ਕਿਉਂ ਨਹੀਂ ਪਿਆਰ ਕਰਦੀ। ਉਹਦੇ ਵਿੱਚ ਵੀ ਸਬਰ ਨਹੀਂ ਸੀ ਵੀ ਜੇਕਰ ਕੋਈ ਕੁੜੀ ਨਹੀਂ ਪਸੰਦ ਕਰਦੀ, ਨਹੀਂ ਪਿਆਰ ਕਰਦੀ, ਫਿਰ ਕਿੱਡੀ ਕੁ ਗੱਲ ਆ, ਜਾਂ ਫਿਰ ਤੇਰੇ ਨਾਲ ਕੋਈ ਸੰਬੰਧ ਸੀ ਵੀ ਤਾਂ ਉਹ ਕੁੜੀ ਨੇ ਛੱਡਿਆ ਵੀ ਆ, ਤਾਂ ਫਿਰ ਸਬਰ ਕਰ ਲਾ ਭਰਾਵਾ, ਸਹਿਣਸ਼ੀਲਤਾ ਰੱਖ ਲਾ। ਉਹ ਵੀ ਉਹਨੂੰ ਮੌਤ ਦੇ ਘਾਟ ਉਤਾਰਨ ਤੱਕ ਆ ਗਿਆ ਤੇ ਖੁਦ ਨੂੰ ਵੀ ਗੋਲੀ ਮਾਰ ਕੇ ਆਪਦੀ ਜ਼ਿੰਦਗੀ ਖਤਮ ਕਰ ਲਈ। ਤਾਂ ਜਿਹੜੀ ਤੀਸਰੀ ਘਟਨਾ, ਉਹ ਵੀ ਇਦਾਂ ਦਾ ਹੀ ਮਾਮਲਾ ਕਿ ਸਬਰ ਸੰਤੋਖ ਹੀ ਹੈ ਨਹੀਂ ਸੀ। ਜੇ ਨਹੀਂ ਕੋਈ ਤੁਹਾਡੀ ਗੱਲ ਸੁਣ ਰਿਹਾ, ਤੁਹਾਡੀ ਜ਼ਿੰਦਗੀ ਤੁਸੀਂ ਕਿਸੇ ਹੋਰ ਨਾਲ ਵੀ ਸ਼ੁਰੂ ਕਰ ਸਕਦੇ ਹੋ। ਕਿਉਂ ਐਵੇਂ ਹੀ ਨਿੱਕੀ ਨਿੱਕੀ ਗੱਲ ਪਿੱਛੇ ਨਾਲੇ ਅਗਲੇ ਦੀ ਇੱਜ਼ਤ ਰੋਲਦੇ ਹੋ, ਨਾਲੇ ਖੁਦ ਦੀ ਇੱਜ਼ਤ ਗਵਾਉਂਦੇ ਹੋ? ਕੀ ਰਹਿ ਜਾਂਦਾ ਕਿ ਹੁਣ ਉਹ ਮੁੰਡੇ ਨੂੰ ਲੈ ਗਈ ਪੁਲਿਸ ਫੜ ਕੇ, ਪੂਰਾ ਜਲੂਸ, ਪੂਰਾ ਹੰਗਾਮਾ ਉਸ ਮੁੰਡੇ ਨੇ ਸ਼ਹਿਰ ਦੇ ਅੰਦਰ ਜਿਹੜਾ ਕੱਢਿਆ। ਤਾਂ ਇਹ ਜਿਹੜੀਆਂ ਘਟਨਾਵਾਂ ਨੇ ਸਾਡੀ ਸਹਿਣਸ਼ੀਲਤਾ ਦੇ ਨਾਲ, ਸਾਡੇ ਸਬਰ ਦੇ ਨਾਲ, ਸਾਡੇ ਗੁੱਸੇ ਦੇ ਨਾਲ ਜੁੜੀਆਂ ਹੋਈਆਂ, ਕਿ ਗੁੱਸੇ ਦੇ ਵਿੱਚ ਆ ਕੇ ਬੰਦਾ ਸੋਚਦਾ ਹੀ ਨਹੀਂ ਕਿ ਮੈਂ ਕਿਹੋ ਜਿਹੀ ਗਲਤੀ ਕਰਨ ਲੱਗਾ। ਪਾਗਲਪਨ ਦੀ ਹੱਦ ਤੱਕ ਬੰਦਾ ਜਾਂਦਾ ਕਿ ਕਦੇ ਕਿਸੇ ਨੂੰ ਮੌਤ ਦੇ ਘਾਟ ਉਤਾਰ ਦਿੰਦਾ ਤੇ ਕਦੇ ਕੁੱਟ-ਕੁੱਟ ਕੇ ਮਰਨਾਊ ਕਰ ਦਿੰਦਾ। ਬੇਹੱਦ ਦਰਦਨਾਕ ਇਹ ਘਟਨਾਵਾਂ ਕਹੀਆਂ ਜਾ ਸਕਦੀਆਂ ਤੇ ਸ਼ਰਮਸਾਰ ਵੀ ਕਰਦੀਆਂ ਕਿ ਸਾਡੇ ਸਮਾਜ ਦੇ ਅੰਦਰ ਆਖਰ ਹੋ ਕੀ ਰਿਹਾ। ਸਰਕਾਰ ਦਾ, ਪ੍ਰਸ਼ਾਸਨ ਦਾ ਕੋਈ ਡਰ ਹੀ ਨਹੀਂ ਰਹਿ ਗਿਆ ਤੇ ਸਰਕਾਰਾਂ ਨੂੰ ਵੀ ਚਾਹੀਦਾ ਕਿ ਇਸ ਪਾਸੇ ਧਿਆਨ ਦੇਣ, ਜਿੰਨੇ ਵੱਡੇ ਪੱਧਰ ਤੇ ਆਏ ਦਿਨ ਇਹ ਘਟਨਾਵਾਂ ਵਾਪਰ ਰਹੀਆਂ ਨੇ।
ਉਹ ਇਹਨਾਂ ਦੇ ਹੱਲ ਵੱਲ ਵਧਣ ਕਿ ਇਹ ਆਖਰ ਜੜ੍ਹ ਲੱਭਣ ਕਿ ਇਹ ਘਟਨਾਵਾਂ ਆਖਰ ਇੰਨੇ ਵੱਡੇ ਪੱਧਰ ਤੇ ਕਿਉਂ ਵਾਪਰ ਰਹੀਆਂ ਨੇ ਸੁਸਾਇਟੀ ਵਿੱਚ। ਜੇਕਰ ਆਪਾਂ ਕਿਸੇ ਚੀਜ਼ ਤੇ ਸੋਚਾਂਗੇ ਸੋਚਾਂਗੇ ਤਾਂ ਫੇਰ ਹੀ ਉਹਨਾਂ ਚੀਜ਼ਾਂ ਦੇ ਹੱਲ ਲੱਭਣੇ ਆ। ਸੋ ਸਰਕਾਰਾਂ ਨੂੰ ਵੀ ਚਾਹੀਦਾ ਇਸ ਪਾਸੇ ਵੱਲ ਧਿਆਨ ਦੇ ਕੇ ਇਹਨਾਂ ਚੀਜ਼ਾਂ ਦੇ ਹੱਲ ਵੱਲ ਵਧਣ।